ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਰਾਤ ਦੇ ਹਨੇਰੇ ਦੀਆਂ ਨੇ, ਜਿੱਥੇ ਕਿ ਘਰਾਂ ਦੇ ਆਲੇ ਦੁਆਲੇ ਪਾਣੀ ਦੇ ਛੱਪੜ ਲੱਗੇ ਹੋਏ ਨੇ। ਹੜ੍ਹ ਦਾ ਪਾਣੀ ਡਾਊਨ ਤਾਂ ਹੋ ਗਿਆ, ਪਰ ਰਾਤ ਲੋਕ ਕਿਵੇਂ ਸੌਂ ਰਹੇ ਨੇ, ਕਿਵੇਂ ਰਹਿ ਰਹੇ ਨੇ, ਉਹਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਹਾਡੇ ਨਾਲ ਜੋ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ, ਦੇਖੋ ਕਿਵੇਂ ਆਪਣੇ ਘਰਾਂ ਤੋਂ ਬੇਘਰ ਹੋ ਕੇ ਤੰਬੂ ਲਾ ਕੇ ਰਹਿਣ ਲਈ ਮਜਬੂਰ ਹੋ ਰਹੇ ਨੇ ਲੋਕ। ਮੰਦੇ ਹਾਲਾਤ ਹੋਏ ਪਏ ਨੇ। ਪਿੰਡ ਫਰੀਦਪੁਰ ਤੋਂ ਆਈਆਂ ਨੇ ਇਹ ਤਸਵੀਰਾਂ। ਗਾਲੜੀ ਠੰਡ ਅਹ ਜਿਹੜੀ ਇਹ ਗਾਲੜੀ ਦੇ ਨੇੜੇ ਲੱਗਦੇ ਇਹ ਪਿੰਡ ਨੇ, ਜਿੱਥੇ ਕਿ ਠੱਠੀ ਤੋਂ ਆਈ ਤੁਹਾਨੂੰ ਕਾਫੀ ਜ਼ਿਆਦਾ ਤਸਵੀਰਾਂ ਦਿਖਾਈਆਂ ਤੇ ਇਹ ਠੱਠੀ ਦੇ ਨਾਲ ਦਾ ਪਿੰਡ ਫਰੀਦਪੁਰ, ਠੱਠੀ ਫਰੀਦਪੁਰ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿਹਦੇ ਚ ਲੋਕਾਂ ਦਾ ਰਹਿਣ ਬਸੇਰਾ ਹੀ ਬਦਲ ਕੇ ਅਹ ਜਿਹੜਾ ਆ ਰਹਿ ਗਿਆ ਆ। ਚੰਗੇ ਭਲੇ ਘਰ ਢਹਿ ਕੇ ਢੇਰੀ ਹੋ ਗਏ। ਚੰਗੇ ਭਲੇ ਘਰਾਂ ਦੇ ਵਿੱਚ ਜਿਹੜਾ ਆ ਉਹ ਗਾਰਾ ਚਿੱਕੜ ਜਿਹੜਾ ਆ ਇਕੱਠਾ ਹੋ ਗਿਆ ਤੇ ਉਹ ਲੋਕ ਹੁਣ ਤਰਪਾਲਾਂ ਦੇ ਤੰਬੂ ਬਣਾ ਬਣਾ ਕੇ ਰਾਤਾਂ ਕੱਟ ਰਹੇ ਨੇ। ਵੇਖੋ ਲੋਕਾਂ ਦੇ ਮੰਦੇ ਹਾਲਾਤ ਦੀਆਂ ਤਸਵੀਰਾਂ ਤੇ ਆਓ ਗੱਲਬਾਤ ਵੀ ਸੁਣਦੇ ਆ, ਲੋਕ ਕੀ ਕਹਿੰਦੇ ਨੇ ਆਪਣੀ ਜ਼ੁਬਾਨੀ।
ਉਹ ਭੈਣ ਦੀ ਆ ਕਿੰਨੀ ਦੁਨੀਆ ਹੋ ਕੇ ਚੱਲ ਗਈ ਹੈ, ਨਾ ਸਰਕਾਰ ਕੋਈ ਕਰਦੀ ਤੇ ਨਾ ਕੋਈ ਵੇਖ ਕੇ ਚੱਲ ਜਾਂਦੇ ਨੇ। ਕੋਠੇ ਢੱਠ ਗਏ, ਕੰਧਾਂ ਢੱਠ ਗਈਆਂ।
ਪਾਣੀ ਦਸ ਦਸ ਫੁੱਟ ਖੜਿਆ ਸਾਡੇ ਬਾਹਰ ਵੀ ਹਜੇ ਵੀ।
ਮੈਂ ਫਰੀਦਪੁਰ ਦੀ ਰਹਿਣ ਵਾਲੀ ਹਾਂ ਤੇ ਮੇਰੇ ਘਰ ਤੁਸੀਂ ਆ ਕੇ ਦੇਖੋ, ਪਾਣੀ ਇੰਨਾ ਨਾ ਹੋਇਆ, ਮੇਰਾ ਸਮਾਨ ਬ- ਇੰਨਾ ਖਰਾਬ ਹੋਇਆ। ਮੈਂ ਕਿਸੇ ਦੇ ਘਰ ਰਹਿੰਦੀ ਹਾਂ, ਮੇਰੇ ਬੱਚੇ ਆ ਛੋਟੇ ਛੋਟੇ ਤੇ ਮੇਰਾ ਕੁਛ ਨਹੀਂ ਬਚਿਆ। ਮੇਰਾ ਕੋਈ ਨਾ ਪਿੰਡ ਦਾ ਕੋਈ ਸੁਣਦਾ, ਨਾ ਕੋਈ ਸਰਕਾਰ ਸੁਣਦੀ ਹੈ। ਇਹ ਬਾਹਰੋਂ ਪਿੰਡ ਦੇ ਆਉਂਦੇ ਆ ਰਾਸ਼ਨ ਪਾਣੀ ਲੈ ਕੇ ਤੇ ਉਹ ਅਸੀਂ ਆਪਣਾ ਕਰੇ ਕਰਨੇ ਗੁਜ਼ਾਰਾ। ਅੱਛਾ, ਜੋ ਵੀ ਨਾ ਸਾਨੂੰ ਦੇਣ, ਸਾਨੂੰ ਕੋਈ ਸਰਕਾਰ ਵੱਲੋਂ, ਸਰਪੰਚ ਵੱਲੋਂ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਹੈਂ। ਤੇ ਬਾਕੀ ਮੇਰੇ ਕਮਰੇ ਤੁਸੀਂ ਆ ਕੇ ਨਾ ਇਨਕੁਆਰੀ ਕਰ ਲਓ, ਬੇਸ਼ੱਕ ਦੀ ਆ ਕੇ ਕਰੋ। ਤੇ ਮੇਰੇ ਕਮਰੇ ਦੇਖੋ ਆ ਕੇ, ਬਾਲੇ ਟੁੱਟੇ ਦੇ, ਕ- ਤਰਪਾਲਾਂ ਪਾਈ ਦੀਆਂ। ਠੀਕ ਹੈ, ਤੁਸੀਂ ਆ ਕੇ ਦੇਖੋ ਆਪਣਾ। ਇਹਨਾਂ ਦੀ ਛੱਤ ਦੀ ਵੀ ਕੱਢ ਲਾ, ਛੱਤ ਦੀ ਫੋਟੋ ਖਿੱਚ। ਉੱਥੋਂ ਦੇਖੋ। ਔਰ ਇਹ ਤਾਂ ਠੀਕ ਨਾ ਵੀ ਦੇਖ।
ਆ ਗਿਆ ਮੇਰਾ ਡੈਡੀ।
ਕਮਰੇ ਸਾਡੇ ਕੱਚੇ ਨੇ, ਅਸੀਂ ਤੇ ਕਿਸੇ ਦੇ ਘਰ ਰਹਿਣ ਵਾਲੇ ਆ। ਸਾਡੀ ਬਹੁਤ ਹਾਲਤ ਬੁਰੀ ਹੋਈ ਹੈ। ਸਾਨੂੰ ਆ, ਮ, ਸਾਡਾ ਬੁਰਾ ਬੁਰਾ ਹਾਲ ਹੋਣ ਡਿਆ।
ਨਿਆਣੇ ਲੈ ਕੇ ਕਿਸੇ ਦੇ
ਅਸੀਂ ਨਿਆਣੇ ਲੈ ਕੇ ਕਿਸੇ ਦੇ ਘਰ ਬੈਠੇ ਤੇ ਅਸੀਂ ਤੇ ਸਾਡੇ ਘ- ਕੋਠਿਆਂ ਨੂੰ ਵੀ ਦਰੇੜਾਂ ਆ ਗਈਆਂ ਨੇ।
ਕੋਠੇ ਦੇਖੋ।
ਅਸੀਂ ਕੋਠੇ ਸਾਡੇ ਦੇਖੋ ਆਣ ਕੇ ਤੇ ਸਾਡਾ ਬੜਾ ਸਾਡਾ ਬੁਰਾ ਹਾਲ ਹੈ। ਸਾਨੂੰ ਕੋਈ ਲੋਕ ਰਾਸ਼ਨ ਵਿਚਾਰੇ ਦੇ ਦੇ ਕੇ ਜਾਣ ਡੇ ਤੇ ਅਸੀਂ ਖਾਣ ਡੇ ਦੇ ਆ।
ਕਿਸੇ ਦੇ ਘਰ ਹੀ ਰਹਿਣ। ਹਰ ਬੱਚੇ ਕਿਸੇ ਦੇ ਘਰ ਹੀ। ਹਾਂ, ਮੈਂ ਵੀ ਠੀਕ ਹੈ। ਚਲੋ ਤੇਰੇ ਪਾਸੇ ਨਹੀਂ ਕਰੀ ਵਿਚਾਰਾ ਕਰੇਗਾ।
ਹਾਂ, ਹੋਰ ਕੀ ਹੈ।
ਹਾਂ।
ਅੰਦਰ ਵੀ ਮਾਰ।
ਕੁਛ ਵੀ ਨਹੀਂ ਬਚਿਆ, ਦਾਣੇ ਹੀ ਉਹ ਵੀ ਰੁੜ ਰੁੜ ਗਏ ਤੇ ਲੀੜਾ ਕੱਪੜਾ ਹੀ ਉਹ ਵੀ ਰੁੜ ਗਿਆ ਤੇ ਸਾਡੇ ਕੋਲ ਰਜਾਈਆਂ, ਬਿਸਤਰੇ ਸਭ।
ਕੱਚੇ ਕੱਚਾ ਮਕਾਨ।
ਕੱਚਾ ਮਕਾਨ ਆ ਸਾਡਾ ਬਾਲਿਆਂ ਤੇ, ਉਹ ਵੀ ਹੁਣ ਡਿੱਗਣ ਡਿਆ ਤੇ ਨੀਹਾਂ ਬਹਿ ਗਈਆਂ ਨੇ ਤੇ ਕੀ ਕਰੀਏ ਹੁਣ ਅਸੀਂ?
ਪਾਣੀ।
ਪਾਣੀ ਬਹੁਤ ਹੈ, ਪਾਣੀ ਬਹੁਤ ਹੈ।
ਦਿਖਾਓ ਪਾਣੀ।
ਅੰਦਰ ਜਾਇਆ ਨਹੀਂ ਜਾਂਦਾ, ਕੀ ਕਰੇ ਕੋਈ? ਤੁਸੀਂ ਤੇ ਅਸੀਂ ਰਾਤਾਂ ਕੱਟੇ ਕਰਨੇ।
ਰਾਤ ਨੂੰ ਕੀ ਲੱਭੇਗਾ?
ਹਾਂ, ਮੱਛਰ ਲੜ।